ਰਾਮ ਰਾਮ ਜੀ। ਮੂਲਾ ਕੀੜ ਨੇ ਠੱਗ ਦਾ ਪਰਦਾ ਕਿਵੇਂ ਢਕਿਆ ਅਤੇ ਨਾਨਕ ਜੀ ਤੋਂ ਕਿਵੇਂ ਉਪਮਾ ਪ੍ਰਾਪਤ ਕੀਤੀ? ਮੂਲਾ ਕੀੜ ਨਾਨਕ ਜੀ ਦੀ ਉਪਮਾ ਸੁਣ ਕੇ ਨਾਨਕ ਜੀ ਦੇ ਚਰਨਾਂ 'ਚ ਆਇਆ ਅਤੇ ਉਸਨੇ ਕਿਹਾ ਕਿ ਨਾਨਕ ਜੀ, ਮੇਰਾ ਮਨ ਬਹੁਤ ਚੰਚਲ ਹੈ, ਵਿਸ਼ੇ ਵਿਕਾਰਾਂ ਵੱਲ ਬਹੁਤ ਜਾਂਦਾ ਹੈ, ਕਿਰਪਾ ਕਰੋ ਕਿ ਮੇਰਾ ਮਨ ਪਰਮਾਤਮਾ ਦੀ ਭਗਤੀ ਕਰੇ, ਕਿਵੇਂ ਮੈਂ ਮਨ ਨੂੰ ਸਥਿਰ ਕਰਾਂ? ਨਾਨਕ ਜੀ ਨੇ ਕਿਹਾ ਕਿ ਪੁਰਾਣੇ ਸਮੇਂ ਵਿੱਚ ਬਹੁਤ ਰਾਜੇ ਮਹਾਰਾਜੇ ਹੋਏ ਸਨ, ਜਿਹੜੇ ਕਿ ਕਾਮ ਬ੍ਰਿਤੀ ਵਿੱਚ, ਵੈਸ਼ਵਾ ਬ੍ਰਿਤੀ ਵਿੱਚ ਫਸ ਕੇ ਅਤੇ ਆਪਣਾ ਨਾਸ਼ ਕਰ ਲਿਆ। ਇਸ ਲਈ ਪਰ ਇਸਤਰੀ ਨੂੰ ਨਹੀਂ ਵੇਖਣਾ ਚਾਹੀਦਾ, ਵੈਸ਼ਵਾ ਵੱਲ ਨਹੀਂ ਵੇਖਣਾ ਚਾਹੀਦਾ, ਕੀਰਤਨ ਸਤਸੰਗ ਵਿੱਚ ਆਉਣਾ ਚਾਹੀਦਾ ਹੈ। ਕੁਝ ਮਹਾਰਾਜੇ ਇਹੋ ਜਿਹੇ ਸਨ ਜੋ ਜੂਆ ਖੇਡਦੇ ਸਨ, ਜੂਏ ਵਿੱਚ ਆਪਣਾ ਸਭ ਕੁਝ ਬਰਬਾਦ ਕਰ ਲਿਆ। ਪਾਂਡਵ ਤੇ ਆਪਣੀ ਪਤਨੀ ਵੀ ਜੂਏ ਵਿੱਚ ਹਾਰ ਗਏ। ਇਸ ਲਈ ਜੂਏ ਤੋਂ ਵੀ ਦੂਰ ਰਹਿਣਾ ਚਾਹੀਦਾ ਹੈ। ਮਦਪਾਨ ਵੀ ਨਹੀਂ ਕਰਨਾ ਚਾਹੀਦਾ, ਕੋਈ ਨਸ਼ਾ ਵੀ ਨਹੀਂ ਕਰਨਾ ਚਾਹੀਦਾ। ਇਹਨਾਂ ਸਾਰੇ ਵਿਕਾਰਾਂ ਤੋਂ ਦੂਰ ਰਹਿ ਕੇ ਆਪਣੇ ਮਨ ਨੂੰ ਪਰਮਾਤਮਾ ਦੇ ਨਾਮ ਨਾਲ ਅਖੰਡ ਜੋੜਨਾ ਚਾਹੀਦਾ ਹੈ। ਅਖੰਡ ਦਾ ਅਰਥ ਹੈ ਇੱਕ ਸੈਕਿੰਡ ਵੀ ਪਰਮਾਤਮਾ ਦੇ ਨਾਮ ਤੋਂ ਮਨ ਜੁਦਾ ਨਾ ਹੋਵੇ। ਜਦੋਂ ਕਾਰ ਵਿਹਾਰ ਕਰ ਰਹੇ ਹੋ ਤੇ ਮਨ ਕਾਰ ਵਿਹਾਰ 'ਚ ਹੁੰਦਾ ਹੈ, ਕਾਰ ਵਿਹਾਰ ਜਦੋਂ ਨਹੀਂ ਕਰ ਰਹੇ ਫਿਰ ਮਨ ਵਿਸ਼ੇ ਵਿਕਾਰਾਂ ਵੱਲ ਜਾਂਦਾ ਹੈ। ਵਿਹਲਾ ਮਨ ਸ਼ੈਤਾਨ ਦਾ ਘਰ। ਮਨ ਨੂੰ ਜਦੋਂ ਚੌਵੀ ਘੰਟੇ ਪਰਮਾਤਮਾ ਦੇ ਨਾਮ ਨਾਲ ਜੋੜੋਗੇ, ਕਿਸੇ ਤਰ੍ਹਾਂ ਦਾ ਦੁੱਖ ਦਰਦ ਮਨ ਵਿੱਚ ਨਹੀਂ ਆਏਗਾ। ਮਨ ਪਰਮਾਤਮਾ ਦੇ ਨਾਮ ਦੀ ਅਖੰਡ ਧੁਨ ਵਿੱਚ ਲੀਨ ਹੋ ਜਾਵੇਗਾ। ਇਹ ਜਦੋਂ ਉਪਦੇਸ਼ ਸੁਣਿਆ ਤੇ ਮੂਲਾ ਕੀੜ ਬਹੁਤ ਪ੍ਰਸੰਨ ਹੋਇਆ। ਉਸਨੇ ਨਾਨਕ ਜੀ ਦੇ ਚਰਨਾਂ 'ਚ ਆਪਣਾ ਮਸਤਕ ਰੱਖਿਆ ਅਤੇ ਨਾਨਕ ਜੀ ਦਾ ਉਪਦੇਸ਼ ਆਪਣੇ ਜੀਵਨ ਵਿੱਚ ਕਮਾਉਣ ਲੱਗ ਪਿਆ। ਕੁਝ ਸਮਾਂ ਬਤੀਤ ਹੋਇਆ, ਸਾਰੇ ਪਿੰਡ ਵਿੱਚ ਇਹ ਪ੍ਰਸਿੱਧੀ ਹੋ ਗਈ ਕਿ ਮੂਲਾ ਕੀੜ ਆਏ ਗਏ ਨਾਨਕ ਜੀ ਦੇ ਸੰਤਾਂ ਦੀ ਬਹੁਤ ਸੇਵਾ ਕਰਦਾ ਹੈ। ਜੋ ਸਾਧ ਸੰਗਤ ਆਉਂਦੀ ਹੈ ਨਾਨਕ ਜੀ ਦੇ ਦਰਸ਼ਨਾਂ ਲਈ, ਯਾਤਰੂ ਆਉਂਦੇ ਨੇ, ਉਹਨਾਂ ਦੀ ਬਹੁਤ ਸੇਵਾ ਕਰਦਾ ਹੈ, ਆਪਣੇ ਕੋਲ ਰੱਖਦਾ ਹੈ। ਇਸ ਦਾ ਫਾਇਦਾ ਉਠਾਉਣ ਲਈ ਇੱਕ ਠੱਗ ਵੀ ਮੂਲੇ ਕੀੜ ਦੇ ਘਰ ਆਇਆ। ਉਸਨੇ ਕਿਹਾ, ਮੈਂ ਨਾਨਕ ਦਾ ਸਿੱਖ ਹਾਂ, ਨਾਨਕ ਜੀ ਦੇ ਦਰਸ਼ਨਾਂ ਨੂੰ ਚੱਲਣਾ ਹਾਂ, ਰਾਤ ਰਹਿਣਾ ਚਾਹੁੰਦਾ ਹਾਂ। ਮੂਲਾ ਕੀੜ ਬੜਾ ਪ੍ਰਸੰਨ ਹੋਇਆ ਕਿ ਨਾਨਕ ਜੀ ਦਾ ਕੋਈ ਸਿੱਖ ਮੇਰੇ ਘਰ ਆਇਆ ਹੈ। ਉਹ ਸਿੱਖ ਸੇਵੀ ਸੀ। ਉਸਨੇ ਬਹੁਤ ਪ੍ਰੇਮ ਨਾਲ ਉਸਨੂੰ ਭੋਜਨ ਖਵਾਇਆ ਅਤੇ ਫਿਰ ਉਸਨੂੰ ਸੌਣ ਲਈ ਇੱਕ ਚਾਰਪਾਈ ਦਿੱਤੀ। ਜਦੋਂ ਉਸਨੇ ਦੇਖਿਆ ਕਿ ਦੋਨੇ ਮੀਆਂ ਬੀਵੀ ਸੋ ਗਏ ਨੇ, ਉਹ ਉੱਠਿਆ ਅਤੇ ਉਸਨੇ ਮੂਲੇ ਕੀੜ ਦੀ ਪਤਨੀ ਨੂੰ ਗਹਿਣੇ ਰੱਖਦੇ ਨੂੰ ਦੇਖ ਲਿਆ ਸੀ। ਉਸਨੇ ਉਸਦੇ ਗਹਿਣਿਆਂ ਵਾਲੀ ਡੱਬੀ ਫੜੀ ਅਤੇ ਬਾਹਰ ਜਾਣ ਲੱਗਾ। ਬਾਹਰ ਜਾਣ ਲੱਗਾ ਤਾਂ ਉਸਨੇ ਦੇਖਿਆ ਕਿ ਦਰਵਾਜ਼ੇ ਨੂੰ ਅੰਦਰੋਂ ਜਿੰਦਰਾ ਲੱਗਿਆ ਹੋਇਆ ਹੈ। ਉਸਨੇ ਮੂਲੇ ਕੀੜ ਨੂੰ ਉਠਾਇਆ ਅਤੇ ਕਿਹਾ, ਮੇਰੇ ਪੇਟ ਵਿੱਚ ਦਰਦ ਹੈ, ਮੈਂ ਹੁਣੇ ਬਾਹਰ ਜਾਣਾ ਹੈ। ਮੂਲੇ ਕੀੜ ਨੇ ਕਿਹਾ, ਮੈਂ ਵੈਦ ਨੂੰ ਬੁਲਾ ਲਿਆਉਂਦਾ ਹਾਂ। ਉਸਨੇ ਕਿਹਾ, ਨਹੀਂ, ਮੈਨੂੰ ਬਾਹਰ ਜਾਣਾ ਹੈ, ਮੈਨੂੰ ਜਾਣ ਦਿਓ। ਉਸਨੇ ਕਿਹਾ, ਜਿਵੇਂ ਤੇਰੀ ਖੁਸ਼ੀ। ਉਹਨਾਂ ਨੇ ਜਿੰਦਰਾ ਖੋਲ੍ਹਿਆ।
ਜਦੋਂ ਠੱਗ ਬਾਹਰ ਜਾਣ ਲੱਗਾ ਤੇ ਉਸ ਦੀ ਡੱਬੀ ਡਿੱਗ ਪਈ। ਜਦੋਂ ਡੱਬੀ ਡਿੱਗ ਪਈ, ਉਸਨੇ ਕਿਹਾ, ਮੇਰੀ ਚੋਰੀ ਖੁੱਲ੍ਹ ਗਈ, ਇਹ ਗਹਿਣੇ ਵਾਲੀ ਡੱਬੀ ਤੇ ਪਛਾਣਦਾ ਹੈ। ਪਰੰਤੂ ਮੂਲੇ ਕੀੜ ਦੇ ਮਨ ਵਿੱਚ ਜ਼ਰਾ ਵੀ ਇਹ ਖਿਆਲ ਨਹੀਂ ਸੀ ਕਿ ਇਹ ਠੱਗ ਹੈ, ਇਹ ਗੁਰੂ ਦਾ ਸਿੱਖ ਨਹੀਂ ਹੈ। ਉਸਦੇ ਮਨ 'ਚ ਸ਼ਰਧਾ ਸੀ ਕਿ ਨਾਨਕ ਜੀ ਦੇ ਦਰਸ਼ਨਾਂ ਲਈ ਚੱਲਿਆ ਹੈ ਤੇ ਕੋਈ ਭਲੀ ਆਤਮਾ ਹੈ। ਉਸਨੇ ਡੱਬੀ ਚੁੱਕ ਕੇ ਉਸਨੂੰ ਦੇ ਦਿੱਤੀ। ਉਸਨੇ ਸੋਚਿਆ, ਇਸ ਕੋਲ ਵੀ ਇਸ ਤਰ੍ਹਾਂ ਦੀ ਡੱਬੀ ਹੋਣੀ ਹੈ ਜੋ ਮੇਰੀ ਪਤਨੀ ਕੋਲ ਹੈ। ਉਹ ਡੱਬੀ ਲੈ ਕੇ ਠੱਗ ਬਹੁਤ ਜਲਦੀ ਨਾਲ ਘਰੋਂ ਨਿਕਲ ਗਿਆ। ਜਦੋਂ ਸਵੇਰ ਹੋਈ ਤੇ ਮੂਲੇ ਕੀੜ ਦੀ ਪਤਨੀ ਨੇ ਕਿਹਾ ਕਿ ਮੇਰੀ ਗਹਿਣਿਆਂ ਵਾਲੀ ਡੱਬੀ ਨਹੀਂ ਮਿਲ ਰਹੀ। ਫਿਰ ਮੂਲੇ ਕੀੜ ਨੇ ਕਿਹਾ ਕਿ ਡੱਬੀ ਸ਼ਾਇਦ ਕੋਈ ਚੋਰ ਲੈ ਗਿਆ ਹੋਵੇ ਅਤੇ ਉਹ ਜੋ ਗੁਰੂ ਦਾ ਸਿੱਖ ਸੀ, ਉਸਨੇ ਸੋਚਿਆ ਕਿ ਮੇਰੇ ਉੱਤੇ ਚੋਰੀ ਦਾ ਇਲਜ਼ਾਮ ਨਾ ਲੱਗੇ, ਤਾਂ ਕਰਕੇ ਉਹ ਘਰੋਂ ਜਲਦੀ ਚਲ ਗਿਆ। ਪਰ ਸਾਨੂੰ ਉਸ ਉੱਤੇ ਚੋਰੀ ਦਾ ਇਲਜ਼ਾਮ ਨਹੀਂ ਲਾਉਣਾ ਚਾਹੀਦਾ, ਨਾ ਹੀ ਸੋਚਣਾ ਚਾਹੀਦਾ ਹੈ, ਕਿਉਂਕਿ ਉਹ ਗੁਰੂ ਦਾ ਸਿੱਖ ਹੈ। ਇਹ ਬਹੁਤ ਵੱਡਾ ਪਾਪ ਹੋਵੇਗਾ ਅਤੇ ਇਸ ਗੱਲ ਨੂੰ ਸਾਡੇ ਘਰ ਤੋਂ ਬਾਹਰ ਵੀ ਨਹੀਂ ਜਾਣ ਦੇਣਾ। ਇਹ ਗੱਲ ਸਿਰਫ ਤੇਰੇ ਤੇ ਮੇਰੇ ਵਿੱਚ ਹੈ। ਜਦਕਿ ਇਸਤਰੀਆਂ ਨੂੰ ਗਹਿਣੇ ਨਾਲ ਬਹੁਤ ਪਿਆਰ ਹੁੰਦਾ ਹੈ। ਪਰੰਤੂ ਮੂਲਾ ਕੀੜੇ ਦੀ ਪਤਨੀ ਵੀ ਉਸਦੇ ਬਾਅਦ ਸਤਸੰਗੀ ਸੀ। ਉਸਨੇ ਕਿਹਾ, ਮੇਰੇ ਸਰਤਾਜ, ਜੋ ਤੁਹਾਡੀ ਆਗਿਆ ਉਵੇਂ ਹੀ, ਅਸੀਂ ਕੁਝ ਨਹੀਂ ਕਹਾਂਗੇ। ਇਸ ਤਰ੍ਹਾਂ ਉਸਨੇ ਗੱਲ 'ਚ ਪਰਦਾ ਪਾ ਦਿੱਤਾ, ਕਿਸੇ ਨੂੰ ਕੁਝ ਨਾ ਦੱਸਿਆ ਕਿ ਇੱਕ ਠੱਗ ਸਿੱਖ ਦੇ ਰੂਪ 'ਚ ਆ ਕੇ ਗਹਿਣੇ ਲੈ ਗਿਆ। ਇਸ ਬਾਰੇ ਕਿਸੇ ਨਾਲ ਕੋਈ ਚਰਚਾ ਨਹੀਂ ਕੀਤੀ। ਫਿਰ ਕੁਝ ਦਿਨਾਂ ਬਾਅਦ ਉਹ ਨਾਨਕ ਜੀ ਦੇ ਦਰਸ਼ਨਾਂ ਨੂੰ ਗਿਆ ਆਪਣੀ ਪਤਨੀ ਸਮੇਤ। ਨਾਨਕ ਜੀ ਨੇ ਉਸ ਨੂੰ ਵੇਖਿਆ ਤੇ ਬਹੁਤ ਪ੍ਰਸੰਨ ਹੋਏ। ਨਾਨਕ ਜੀ ਨੇ ਕਿਹਾ ਕਿ ਮੂਲੇ ਕੀੜੇ, ਤੂੰ ਮੇਰੇ ਭਗਤ ਭਗਤੀ ਦੇ ਸਿਧਾਂਤ ਉੱਤੇ ਪੂਰਾ ਉਤਰਿਆ ਹੈ। ਤੂੰ ਪਰਦਾ ਪਾਇਆ ਹੈ ਮੇਰੇ ਸਿੱਖੀ ਉੱਤੇ। ਜੇ ਇੱਕ ਠੱਗ ਵੀ ਸਿੱਖ ਦੇ ਰੂਪ ਵਿੱਚ ਤੇਰੇ ਕੋਲ ਆਇਆ, ਤੂੰ ਉਸ ਦਾ ਆਦਰ ਸਤਿਕਾਰ ਕੀਤਾ। ਉਸ ਨੂੰ ਚੋਰ ਹੋਣ ਦੇ ਬਾਵਜੂਦ ਤੂੰ ਚੋਰੀ ਦਾ ਇਲਜ਼ਾਮ ਨਹੀਂ ਲਾਇਆ ਅਤੇ ਨਾ ਹੀ ਕਿਸੇ ਨੂੰ ਦੱਸਿਆ। ਤੂੰ ਮੈਨੂੰ ਬਹੁਤ ਮਨ ਬਹੁਤ ਹੀ ਪ੍ਰਸੰਨ ਕੀਤਾ ਹੈ। ਮੈਂ ਤੇਰੇ ਤੇ ਬਹੁਤ ਹੀ ਪ੍ਰਸੰਨ ਹਾਂ। ਜਿਸ ਤਰ੍ਹਾਂ ਤੂੰ ਮੇਰੇ ਸਿੱਖ ਉੱਤੇ ਪਰਦਾ ਪਾਇਆ ਹੈ, ਉਸੇ ਤਰ੍ਹਾਂ ਮੈਂ ਤੇਰੇ ਉੱਤੇ ਪਰਦਾ ਪਾਵਾਂਗਾ। ਜਦੋਂ ਤੈਨੂੰ ਮੇਰੀ ਜ਼ਰੂਰਤ ਹੋਏਗੀ, ਦਰਗਾਹ ਵਿੱਚ ਤੇਰੇ ਸਾਰੇ ਗੁਨਾਹ ਢੱਕ ਦੇਵਾਂਗਾ। ਤੂੰ ਮੈਨੂੰ ਬਹੁਤ ਪ੍ਰਸੰਨ ਕੀਤਾ ਹੈ, ਤੂੰ ਪ੍ਰੀਖਿਆ ਵਿੱਚ ਸਫਲ ਹੋਇਆ ਹੈ। ਜਦੋਂ ਮੂਲੇ ਕੀੜੇ ਨੇ ਸੁਣਿਆ ਤੇ ਬਹੁਤ ਪ੍ਰਸੰਨ ਹੋਇਆ। ਨਾਨਕ ਜੀ ਦੇ ਚਰਨਾਂ 'ਚ ਮਸਤਕ ਰੱਖ ਕੇ ਰੋਣ ਲੱਗ ਪਿਆ। ਉਸਨੇ ਕਿਹਾ ਕਿ ਤੁਹਾਡੀ ਕਿਰਪਾ ਨਾਲ ਹੀ ਮੈਂ ਪ੍ਰੀਖਿਆ 'ਚ ਸਫਲ ਹੋਇਆ ਹਾਂ, ਨਹੀਂ ਮੈਂ ਤਾਂ ਕਿਸੇ ਜੋਗਾ ਨਹੀਂ। ਨਾਨਕ ਜੀ ਮੂਲੇ ਕੀੜੇ ਤੇ ਉਸਦੀ ਪਤਨੀ ਤੇ ਬਹੁਤ ਪ੍ਰਸੰਨ ਹੋਏ। ਨਾਨਕ ਜੀ ਨੇ ਕਿਹਾ, ਸੁਨ ਮੂਲਾ ਰਿਦਾ ਤੋਰ ਸਿੱਖੀ ਅਨੁਕੂਲਤਾ, ਮਮ ਪਰਦਾ ਤੈਂ ਢਕਿਓ ਬਨਾਈ, ਤੇਰਾ ਟਕ ਹੈ ਗੁਰੂ ਸਦਾਈ। ਹੇ ਮੂਲੇ, ਤੇਰਾ ਹਿਰਦਾ ਸਿੱਖੀ ਅਨੁਸਾਰ ਹੈ, ਤੂੰ ਸਦਾ ਤੂੰ ਮੇਰਾ ਪਰਦਾ ਢਕਿਆ ਹੈ, ਤੇਰਾ ਪਰਦਾ ਗੁਰੂ ਸਦਾ ਹੀ ਢਕੇਗਾ। ਗੁਰੂ ਜੀ ਦੇ ਇਹਨਾਂ ਕਿਰਪਾਲੂ ਬਚਨਾਂ ਕਰਕੇ ਮੂਲਾ ਨਿਹਾਲ ਹੋ ਗਿਆ ਅਤੇ ਉਸ ਦਾ ਜਨਮ ਮਰਨ ਕਟ ਗਿਆ। ਧੰਨਵਾਦ।